ਸਤਿਗੁਰੂ ਉਹ ਤਾਕਤ ਹੁੰਦੇ ਨੇ ਜਿਹੜੇ ਕਿਸੇ ਮੁਰਦੇ ਦੇ ਉੱਤੇ ਹੱਥ ਰੱਖ ਦੇਣ, ਉਹ 'ਚ ਜਾਨ ਪਾ ਦਿੰਦੇ। ਸਤਿਗੁਰੂ ਉਹ ਤਾਕਤ ਨੇ ਜਿਹਨੂੰ ਨਾਮ ਬਖਸ਼ਦੇ ਨੇ, ਉਹਦੀ ਲਿਵ ਸਿੱਧੀ ਪਰਮਾਤਮਾ ਨਾਲ ਜੋੜ ਦਿੰਦੇ ਨੇ। ਸਤਿਗੁਰੂ ਉਹ ਤਾਕਤ ਭਰ ਦਿੰਦੇ ਨੇ ਇੱਕ ਆਮ ਜੇ ਨਿਮਾਣੇ ਜੇ ਸਿੱਖ ਦੇ ਅੰਦਰ ਕਿ ਉਹ ਵੱਡੀਆਂ ਵੱਡੀਆਂ ਤੋਪਾਂ ਦੇ ਅੱਗੇ, ਜਿਵੇਂ ਅੱਜ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰ ਰਹੇ ਹਾਂ। ਇਹ ਸਤਿਗੁਰਾਂ ਦੀ ਤਾਕਤ ਸੀ ਜਿਨ੍ਹਾਂ ਨੇ ਨਾਮ ਬਖਸ਼ ਕੇ, ਜਿਨ੍ਹਾਂ ਨੇ ਤੋਪਾਂ ਦੇ ਅੱਗੇ ਖੜ ਕੇ ਵੀ ਜਾਨਾਂ ਦੀ ਪਰਵਾਹ ਨਹੀਂ ਕੀਤੀ। ਸਤਿਗੁਰਾਂ ਦੇ ਨਾਮ ਦੇ ਅੰਦਰ ਇੰਨੀ ਤਾਕਤ ਹੁੰਦੀ ਹੈ ਕਿ ਜਿਹੜੇ ਨਾਮ ਜਪਦੇ ਨੇ, ਜਿਹੜੇ ਸਤਿਗੁਰਾਂ ਦੇ ਹੁਕਮ ਦੇ ਅੰਦਰ, ਭਾਣੇ ਦੇ ਅੰਦਰ ਰਹਿੰਦੇ ਨੇ, ਉਹਨਾਂ 'ਚ ਤਾਕਤ ਗੁਰੂ ਸਾਹਿਬ ਬਖਸ਼ ਕੇ ਉਹਨਾਂ ਨੂੰ ਆਮ ਇਨਸਾਨ ਨਹੀਂ ਰਹਿ ਜਾਂਦੇ ਹੋ ਕਿ ਗੁਰੂ ਦਾ ਸਿੱਖ ਹੋਣਾ ਬਹੁਤ ਵੱਡੀ ਗੱਲ ਹੁੰਦੀ ਆ। ਗੁਰੂ ਸਾਹਿਬ ਦੇ ਸਿੱਖ ਹੋ ਕੇ ਵੱਡੀਆਂ ਵੱਡੀਆਂ ਲੜਾਈਆਂ ਲੜਦੇ ਹੋਏ ਕੁਰਬਾਨੀਆਂ ਦੇ ਜਾਂਦੇ ਨੇ। ਸੋ ਅੱਜ ਆਪਾਂ ਸਾਰੇ ਹੀ ਉਹਨਾਂ ਸ਼ਹੀਦਾਂ ਨੂੰ, ਉਹਨਾਂ ਦੀ ਸ਼ਹਾਦਤ ਲਈ, ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਨੂੰ ਪ੍ਰਣਾਮ ਲਈ ਪਹੁੰਚੇ ਹਾਂ। ਸੋ ਮੈਂ ਦੇਖ ਰਿਹਾ ਜਿੱਥੇ ਗੁਰੂ ਸਾਹਿਬ ਮੌਜੂਦ ਨੇ, ਜਿੱਥੇ ਗੁਰੂ ਸਾਹਿਬ ਦੀ ਮੌਜੂਦਗੀ ਅੰਦਰ ਉਹਨਾਂ ਸ਼ਹੀਦਾਂ ਦੇ ਪਰਿਵਾਰ ਬੈਠੇ ਨੇ, ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੂੰ ਵੀ ਪ੍ਰਣਾਮ ਕਰਦਾ। ਸੋ ਸਤਿਗੁਰੂ ਉਦੇ ਸਿੰਘ ਜੀ ਦੀ ਸੰਗਤ ਆਪਾਂ ਸਾਰੇ, ਮੈਂ ਵੀ ਖੁਦ ਸੇਵਾਦਾਰ ਹਾਂ। ਪਿਛਲੀਆਂ ਸਰਕਾਰਾਂ ਬਾਰੇ ਬੁਲਾਰੇ ਬੋਲ ਕੇ ਗਏ, ਪਰ ਇਸ ਟਾਈਮ ਦੇ ਉੱਤੇ ਸਾਨੂੰ ਉਹਨਾਂ ਸ਼ਹੀਦਾਂ ਨੂੰ, ਸਤਿਗੁਰੂ ਰਾਮ ਸਿੰਘ ਜੀ ਨੂੰ, ਉਹਨਾਂ ਦੀਆਂ ਸ਼ਹਾਦਤਾਂ ਨੂੰ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਹੁਕਮਾਂ ਦੇ ਅੰਦਰ ਰਹਿ ਕੇ ਚੱਲਣਾ ਚਾਹੀਦਾ। ਸਾਡੇ ਕੋਲ ਮੌਜੂਦਾ ਸਤਿਗੁਰੂ ਉਦੇ ਸਿੰਘ ਜੀ, ਜਿਨ੍ਹਾਂ ਦੇ ਹੁਕਮ ਦੇ ਅਨੁਸਾਰ ਆਪਾਂ ਨਾਮ ਜਪ ਕੇ ਉਹ ਤਾਕਤ ਹਾਸਲ ਕਰਨੀ ਹੈ ਜਿਹੜੀ ਇਸ ਸੰਸਾਰ ਦੇ ਉੱਤੇ ਜੇ ਲੋੜ ਪਵੇ, ਇਸ ਦੇਸ਼ ਦੇ ਉੱਤੇ ਜੇ ਭਾਰੀ ਪਵੇ, ਤੇ ਆਪਾਂ ਅੱਗੇ ਹੋ ਕੇ ਕੁਰਬਾਨੀਆਂ ਦਈਏ। ਉਹਨਾਂ ਦੇ ਹੁਕਮ ਦੇ ਅਨੁਸਾਰ ਜੇ ਕਿਸੇ ਗਰੀਬਾਂ ਨੂੰ ਲੋੜ ਹੈ, ਕਿਸੇ ਦੁਖਦਾਈ ਨੂੰ ਲੋੜ ਹੈ, ਕਿਸੇ ਪਰਿਵਾਰ ਨੂੰ ਲੋੜ ਹੈ, ਉਹਨਾਂ ਦੀ ਅੱਗੇ ਵੱਧ ਚੜ੍ਹ ਕੇ ਸੇਵਾ ਕਰੋ। ਨਾਮ ਤਾਂ ਆਪਾਂ ਹਰ ਵੇਲੇ ਜਪਣਾ, ਹਰ ਵੇਲੇ ਸਤਿਗੁਰੂ ਦੇ ਭਾਣੇ 'ਚ ਰਹਿਣਾ, ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਆਪਾਂ ਸੇਵਾ ਦੇ ਵਿੱਚ ਵੀ ਅੱਗੇ ਵੱਧ ਚੜ੍ਹ ਕੇ ਹਿੱਸਾ ਪਾਉਣਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ, ਜਿਨ੍ਹਾਂ ਨੇ 4 ਸਾਲਾਂ ਦੇ ਅੰਦਰ ਪੰਜਾਬ ਦੇ ਅੰਦਰ ਸਭ ਤੋਂ ਪਹਿਲਾਂ ਐਜੂਕੇਸ਼ਨ ਨੂੰ, ਬੱਚਿਆਂ ਦੀ ਵਧੀਆ ਐਜੂਕੇਸ਼ਨ ਦੇ ਲਈ ਦਿਨ ਰਾਤ ਕਰਕੇ ਪੰਜਾਬ ਦੇ ਸਕੂਲਾਂ ਲਈ 20,000 ਕਰੋੜ ਤੋਂ ਵੱਧ ਪੰਜਾਬ ਦੇ ਸਕੂਲਾਂ ਲਈ ਲਗਾਇਆ ਗਿਆ, ਤਾਂ ਜੋ ਬੱਚਿਆਂ ਨੂੰ ਪੜ੍ਹਾਈ ਮਿਲ ਜਾਵੇ, ਬੱਚਿਆਂ ਨੂੰ ਜਦੋਂ ਵਧੀਆ ਐਜੂਕੇਸ਼ਨ ਮਿਲ ਜਾਵੇ ਤੇ ਉਹਨਾਂ ਨੂੰ ਪੰਜਾਬ ਦੇ ਵਿੱਚ ਰੁਜ਼ਗਾਰ ਮਿਲੇ। 61,000 ਤੋਂ ਵੱਧ ਨੌਕਰੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਦਿੱਤੀਆਂ ਜਿਹੜੇ ਪੰਜਾਬ ਦੇ ਵਿੱਚ ਹੀ ਪੜ੍ਹੇ, ਪੰਜਾਬ 'ਚ ਹੀ ਜੰਮੇ ਪਲੇ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ। ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕਰਾ ਕੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਜੋੜਿਆ ਕਿ ਜਿਹੜਾ ਪੰਜਾਬ ਨੂੰ ਬਦਨਾਮ ਕੀਤਾ ਗਿਆ ਪਿਛਲੀਆਂ ਸਰਕਾਰਾਂ 'ਚ, ਜਿਹੜਾ ਅੰਨ੍ਹਾ ਧੁੰਦ ਨਸ਼ਾ ਪੰਜਾਬ 'ਚ ਆਇਆ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂਆਤ ਕਰਾ ਕੇ ਬੱਚਿਆਂ ਦਾ ਧਿਆਨ ਖੇਡਾਂ ਵਾਲੇ ਪਾਸੇ ਜਾਵੇ ਤੇ ਨਸ਼ਿਆਂ ਤੋਂ ਦੂਰ ਹੋਣ, ਉਹਦੀ ਸ਼ੁਰੂਆਤ ਕਰਾਈ। ਕਰੋੜਾਂ ਰੁਪਈਆਂ ਦੇ ਹਰ ਹਲਕੇ ਦੇ ਵਿੱਚ ਖੇਡ ਗਰਾਊਂਡ ਬਣਾਏ ਜਾ ਰਹੇ। 61,000 ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਗਿਆ। ਉਸ ਤੋਂ ਬਾਅਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਗਿਆ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਯੁੱਧ ਨਸ਼ਿਆਂ ਵਿਰੁੱਧ ਜੋ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਸ਼ੁਰੂਆਤ ਕਰਾਈ ਗਈ, ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੋਵਾਂ ਨੇ ਮਿਲ ਕੇ ਪੰਜਾਬ ਦੇ ਵਿੱਚ ਪਿੰਡ ਪਿੰਡ ਜਾ ਕੇ, ਵਾਰਡ ਵਾਰਡ ਜਾ ਕੇ ਪੰਜਾਬ ਦੀਆਂ ਰੋਂਦੀਆਂ ਹੋਈਆਂ ਮਾਵਾਂ ਨੂੰ ਦੇਖਿਆ ਤੇ ਹੁਣ ਉਹਨਾਂ ਦੇ ਦੇਖਦੇ ਹੋਏ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਕਿ ਜਿਹੜੀਆਂ ਪਿੱਛੇ ਮਾਵਾਂ ਰੋ ਰਹੀਆਂ ਉਹਨਾਂ ਦੀ ਤਰ੍ਹਾਂ ਕੋਈ ਹੋਰ ਮਾਂ ਰੋਵੇ ਨਾ।